ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਨਵਨੀਤ। ਤੇ ppsc ਦਾ ਜਿਵੇਂ ਹੀ ਚੇਅਰਮੈਨ ਦੇ ਅਪਾਇੰਟਮੈਂਟ ਦੀ ਨਿਊਜ਼ ਆਈ ਹੈ ਕਿ ਚੇਅਰਮੈਨ ਅਪਾਇੰਟਮੈਂਟ ਹੋ ਚੁੱਕਾ ਹੈ, ਆਈਪੀਐਸ ਜਤਿੰਦਰ ਸਿੰਘ ਔਲਖ ਜਿਹੜੇ ਆ ਚੇਅਰਮੈਨ ਹੋਣਗੇ ppsc ਦੇ, ਉਵੇਂ ਹੀ ਬਹੁਤ ਜ਼ਿਆਦਾ ਸਟੂਡੈਂਟਸ ਦੇ ਜਿਹੜੀ ਕਹਿ ਲਓ ਕਿ ਦਿਲ ਦੀ ਧੜਕਣ ਤੇਜ਼ ਹੋ ਗਈ ਹੈ ਕਿ Punjab civil services ਦਾ ਨੋਟੀਫਿਕੇਸ਼ਨ ਆ ਜਾਣਾ, ਇਲੈਕਸ਼ਨ ਤੋਂ ਪਹਿਲਾਂ ਆ ਜਾਣਾ, ਪੇਪਰ ਵੀ ਪਹਿਲਾਂ ਹੋ ਜਾਣਾ। ਸੋ ਐਦਾਂ ਕੁਛ ਨਹੀਂ ਹੁੰਦਾ। ਦੇਖੋ, ਜਦੋਂ ਹੀ ਪੇਪਰ ਆਏਗਾ, ਮੰਨ ਲਓ ਤੁਸੀਂ ਇਲੈਕਸ਼ਨ ਤੋਂ ਪਹਿਲਾਂ ਕਹਿ ਰਹੇ ਹੋ, ਜੋ ਅਫੀਸ਼ੀਅਲੀ ਅਨਅਫੀਸ਼ੀਅਲ ਜੋ ਵੀ ਸੋਰਸਸ ਹੈ ਇਲੈਕਸ਼ਨਸ ਦੇ ਕਿ ਇਲੈਕਸ਼ਨ ਜਿਹੜਾ ਅਪ੍ਰੈਲ ਦੇ ਵਿੱਚ ਹੋਣਗੀਆਂ ਜਾਂ ਮਾਰਚ ਐਂਡ ਦੇ ਵਿੱਚ ਹੋਣਗੀਆਂ, ਤੇ ਇੱਕ ਰੂਲ ਵੀ ਹੁੰਦਾ, ਠੀਕ ਹੈ, ਕਿ ਜਿਵੇਂ ਅੱਜ ਮੰਨ ਲਓ ਅੱਜ ਦੇ ਅੱਜ ਹੀ ਨੋਟਿਫ, ਵੈਸੇ ਤਾਂ ਪੋਸੀਬਿਲਿਟੀ ਨਹੀਂ ਹੈਗੀ, ਮੈਂ ਤੁਹਾਨੂੰ ਜਸਟ ਐਗਜ਼ਾਮਪਲ ਦੇ ਰਹੀ ਹਾਂ ਕਿ ਮੰਨ ਲਓ ਅੱਜ ਨੋਟੀਫਿਕੇਸ਼ਨ ਨਿਕਲਦਾ ਤੇ ਅੱਜ ਕਿੰਨੀ ਤਰੀਕ ਹੈ? ਪੱਚੀ ਜਨਵਰੀ, right? So as per the rule ਤਿੰਨ ਮਹੀਨੇ ਦਾ ਟਾਈਮ ਜਿਹੜਾ ਤੁਹਾਨੂੰ ਪ੍ਰੀਲਿਮਸ ਦੀ ਪ੍ਰੈਪਰੇਸ਼ਨ ਦੇ ਵਿੱਚ ਮਿਲਣਾ ਹੀ ਮਿਲਣਾ ਹੈ, ਠੀਕ ਹੈ। ਸੋ ਇਹ ਪੋਸੀਬਿਲਿਟੀ ਨਹੀਂ ਹੈਗੀ ਕਿ ਜਨਵਰੀ ਇਕੱਤੀ ਤੱਕ ਨੋਟੀਫਿਕੇਸ਼ਨ ਆ ਜਾਊਗਾ, ਠੀਕ ਹੈ, ਤੇ ਫਿਰ ਤਿੰਨ ਮਹੀਨੇ ਦੀ ਤੇ ਗੱਲ ਹੀ ਬੜੀ ਦੂਰ ਦੀ ਹੈ। ਸੋ ਇਸ ਕਰਕੇ ਇਲੈਕਸ਼ਨਸ ਤੋਂ ਪਹਿਲਾਂ ਪ੍ਰੀਲਿਮਸ ਨਹੀਂ ਹੋਣਾ, ਇਹ ਤਾਂ ਮੇਰੇ ਕੋਲ ਲਿਖਵਾ ਕੇ ਲੈ ਲਓ। ਜਿਵੇਂ ਮੈਂ ਤੁਹਾਨੂੰ ਲਾਈਵ 'ਚ ਕਿਹਾ ਸੀਗਾ ਕਿ ਬਹੁਤ ਅੱਛੀਆਂ ਨਿਊਜ਼ ਤੁਹਾਨੂੰ ਮਿਲਣ ਵਾਲੀਆਂ ਨੇ P P S C chairman related, C SET related, ਕਿ ਸੀਸੈਟ ਜਿਹੜਾ ਕੁਆਲੀਫਾਈਂਗ ਹੋ ਚੁੱਕਾ ਹੈ ਉਹਦਾ ਨੋਟੀਫਿਕੇਸ਼ਨ ਜ਼ਰੂਰ ਆ ਜਾਏਗਾ ppsc ਦੇ pcs ਦੇ ਨੋਟੀਫਿਕੇਸ਼ਨ ਤੋਂ ਪਹਿਲਾਂ। ਬਟ pcs ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਇਸ ਸਾਲ pcs ਤੇ ਹੋਣਾ ਹੋਣਾ, ਇਹ ਇੱਕ ਸੌ ਇੱਕ ਪਰਸੈਂਟ ਸ਼ੋਰ ਆ। ਲੇਕਿਨ ਨੋਟੀਫਿਕੇਸ਼ਨ ਕਦੋਂ ਆਉਂਦਾ, ਐਗਜ਼ਾਮ ਕਦੋਂ ਹੁੰਦਾ ਆ, ਇਹਨੂੰ ਕੋਈ ਵੀ ਪ੍ਰਿਡਿਕਟ ਨਹੀਂ ਕਰ ਸਕਦਾ, ਕਿਉਂਕਿ ਏਜੰਸੀ ਦਾ ਆਪਣਾ ਪਰਸਨਲ ਉਹਨਾਂ ਦਾ ਹੈਗਾ ਹੈ। ਸੋ ਜਦੋਂ ਨੋਟੀਫਿਕੇਸ਼ਨ ਅਫੀਸ਼ੀਅਲ ਸਾਈਟ ਤੇ ਆਊਗਾ ਉਦੋਂ ਹੀ ਐਕਚੁਅਲ ਦੇ ਵਿੱਚ ਪਤਾ ਲੱਗੂਗਾ। ਬਟ ਹਾਂ, ਇੰਨਾ ਜ਼ਰੂਰ ਕਿਹਾ ਕਿਹਾ ਜਾ ਸਕਦਾ ਹੈ as per the various sources ਕਿ ਜਿਹੜਾ pcs ਦਾ ਐਗਜ਼ਾਮ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਹੋਣਾ ਹੀ ਹੋਣਾ ਹੈ, ਡੈਫੀਨੇਟ ਹੈ, ਠੀਕ ਹੈ। ਸੋ ਇਸ ਕਰਕੇ ਜਿਹੜੇ ਦਿਲਾਂ ਦੀ ਧੜਕਣ ਹੈ, ਮੈਨੂੰ ਪਤਾ ਤੁਹਾਡੀ ਬਹੁਤ ਜ਼ਿਆਦਾ ਤੇਜ਼ ਹੋ ਗਈ ਹੈ, ਇਹਨੂੰ ਥੋੜਾ ਜਿਹਾ ਥਮਾ ਲਓ। ਤੇ ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀਗਾ ਕਿ ਜਦੋਂ ਹੀ pcs ਦਾ ਨੋਟੀਫਿਕੇਸ਼ਨ ਆਇਆ ਸਲੀਪਰ ਸੈੱਲ ਐਕਟਿਵ ਹੋ ਜਾਣੇ ਆ, ਠੀਕ ਹੈ। ਤੇ ਸੋ ਮੈਨੂੰ ਪਤਾ ਕਾਫੀ ਜਾਣੇ ਐਕਟਿਵ ਹੋ ਚੁੱਕੇ ਆ, ਕਿਤਾਬਾਂ ਫੜ ਲੀਆਂ ਨੇ, ਚੱਕ ਲੀਆਂ ਨੇ ਪੁਰਾਣੀਆਂ ਤੇ ਆਪਣਾ ਜਿਹੜਾ ਪ੍ਰੈਕਟਿਸ ਕਰਨੀ ਸ਼ੁਰੂ ਹੀ ਕਰ ਦਿੱਤੀ ਹੈ। ਸੋ ਇਸ ਕਰਕੇ ਅਫੀਸ਼ੀਅਲ ਨੋਟੀਫਿਕੇਸ਼ਨ ਦਾ ਵੇਟ ਨਾ ਕਰੋ, ਕਿਉਂਕਿ ਜਿਹਨੇ ਐਗਜ਼ਾਮ ਕ੍ਰੈਕ ਕਰਨਾ ਹੁੰਦਾ ਨਾ, ਉਹ ਨੋਟੀਫਿਕੇਸ਼ਨ ਦਾ ਵੇਟ ਨਹੀਂ ਕਰਦਾ, ਠੀਕ ਹੈ। ਸੋ ਇਸ ਕਰਕੇ ਆਪਣੀ ਪ੍ਰੈਪਰੇਸ਼ਨ ਜਿਹੜੀ ਹੈ ਕੰਟੀਨਿਊ ਰੱਖੋ ਤੇ ਤੁਹਾਨੂੰ ਗਾਈਡ ਕਰਨ ਲਈ ਬਾਰ-ਬਾਰ ਜਿਹੜਾ ਆ ਉਹ ਆਪਾਂ ਇਸ ਚੈਨਲ ਤੇ ਆਉਂਦੇ ਰਵਾਂਗੇ। ਸੋ ਜੁਆਇਨ ਕਰਕੇ ਰੱਖਿਓ। Thank you very much.